ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਗੱਭਣ ਆ, ਇੱਕ ਸੂਇਆ ਸਵਾਇਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ।
ਨਾਮ?
ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
75290 86603।
ਠੀਕ ਆ ਬਾਈ, ਗੱਭਣ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਸੂਆ ਜੀ ਦੂਜਾ ਸੂਆ ਵੈੜ ਸੂਗੀ ਤੇ ਪਲੂਣ ਵੈੜ ਨੇ ਯਾਨੀ ਕਿ 16 ਕਿਲੋ ਬਾਈ ਦੁੱਧ ਪਾਇਆ।
ਸਮਾਂ ਕਿੰਨਾ ਲੈਂਦੀ ਆ ਬਾਈ?
ਸਮਾਂ ਬਾਈ ਲੈ ਜੂਗੀ 8-9 ਦਿਨ।
ਥਣਾਂ ਦੀ ਡਨ ਆ ਜੀ?
ਬਾਈ ਓਕੇ ਆ ਜਾਵਾਂ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਆ ਹਾਂ।
ਤੋਰ ਕੇ ਦਿਖਾ ਦੀ ਵੀਰੇ। ਕ੍ਰੋਸ ਅੰਗ ਆ ਜੀ, ਵਜਨ ਵਜੂਦ ਬੜਾ ਚੰਗਾ, ਸੂਆ ਦੂਜਾ ਸੂੰਦੀ ਆ ਜੀ। ਪਲੂਣ ਵੈੜ ਨੇ ਬਾਈ ਦੱਸਦਾ ਕਿ 16 ਕਿਲੋ ਦਾ ਰਿਕਾਰਡ ਆ। ਵਜਨ ਵਾਲੀ ਆ ਵੈੜ ਵੀਰੇ, ਦਿੱਤਾ ਵੀ ਹੋਊਗਾ।
ਜਾਂ
ਦਿਨ ਲਗਭਗ ਹਫਤਾ 10 ਦਿਨ ਲੈ ਜੂਗੀ। ਦਿਨ ਹੁੰਦੇ ਆ ਜਿਹੜੇ ਵੀਰ ਅੰਦਾਜ਼ਾ ਹੀ ਹੁੰਦਾ, 2-4 ਦਿਨ ਵੱਧ ਘੱਟ ਹੋ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਇੱਧਰਲੀ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਖੜ ਜਾਵੇ ਇੱਥੇ ਆਪਾਂ ਇਹਨੂੰ ਦੂਜਾ ਉਧਰ ਕੋਲ ਛੱਡ ਕੇ ਵਿਖਾ ਦੇਣੇ।
ਠੰਡੀ ਸੀਲ ਪੂਰੀ ਆ। ਲਓ ਜੀ, ਬਾਈ ਨੇ ਰੱਸਾ ਸਾਈਡ ਤਾਂ ਉੱਤੇ ਤੇ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਲੈ ਲੈ ਆ ਲੈ। ਹਾਂ
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਠੰਡੀ ਸੀਲ ਪੂਰੀ ਆ ਜੀ।
ਹਾਂ।
ਬਾਕੀ ਵੀਰੇ ਜੇ ਐਡੀ ਵਜਨ ਵਾਲੀ ਵੈੜ ਨੇ 17 18 ਨਾਲ ਦਿੱਤਾ, ਫਿਰ ਦੇਣਾ ਵੀ ਕਿਹਨੇ, ਕਿਉਂਕਿ ਦੁੱਧ ਦੇਣਾ ਹੁੰਦਾ ਵਜਨ ਨੇ। ਜੇ ਵੈੜ ਦਾ ਵਜਨ ਹੋਊਗਾ, ਹਾਈਟ ਹੋਊਗੀ, ਫੇਰ ਹੀ ਵੀਰੇ ਦੁੱਧ ਕੱਢਣਾ। ਜਿਹੜੀ ਲਿੱਸੀ ਫਿੱਕੀ ਹੋਈ ਉਹਨੇ ਤਾਂ ਦੁੱਧ ਨਹੀਂ ਕੱਢਦੀ ਉਹ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਯਾਰ ਜੇ ਹੋਰ ਬੰਦੇ ਕੋਲ ਹੁੰਦੇ ਕਿ 60 62 ਕਰਨਾ ਜੀ।
ਜਾਇਜ਼ ਜਮਾ ਲੈਣ ਦੇ ਨਾਲ।
ਆਪਾਂ ਬਈ ਦੂਜਾ 45,000 ਦੀ। ਹਾਂ ਨਹੀਂ, ਆਫਰ ਹੀ ਹੈ ਬਸ ਨਵੇਂ ਸਾਲ ਦਾ ਬਸ।
ਆਫਰ ਹੀ ਆ ਨਵੇਂ ਸਾਲ ਦਾ। ਠੀਕ ਆ ਜੀ।
45 ਚੋਂ 100 ਰੁਪਏ ਛੋੜ ਹੀ ਹੋਣਾ।
ਕਿੰਨੇ ਚ?
48,000 ਚੋਂ।
39, ਇੱਕ ਘੱਟ 40,
ਨਹੀਂ ਨਹੀਂ, 48।
45, 45,000, 40 ਤੇ 5, 45,000 ਰੁਪਏ ਚ ਬਾਈ ਠੀਕ ਆ, 100 ਰੁਪਿਆ ਛੋੜ ਹੀ ਹੋਣੀ ਆ ਜੀ।
ਹਾਂ ਹਾਂ, ਕੱਲੀ 100 ਰੁਪਏ ਛੋੜ ਹੀ ਹੋਣੀ ਹੈ।
45,000 ਮੁੱਲ ਆ ਜੀ, ਬਾਕੀ ਵਿੱਚੋਂ 100 ਰੁਪਿਆ ਛੋੜ ਹੋ ਜੂਗੀ।
ਠੰਡੇ ਸੀ ਲੈ, ਇੱਥੇ ਐਂ ਵਿਖਾ ਲੈ
ਠੰਡੀ ਸੀਲ ਪੂਰੀ ਆ, ਬਾਈ ਦੀ ਗੱਲ ਸਹੀ ਆ ਬਾਈ, ਕਿਸੇ ਹੋਰ ਕੋਲ ਹੁੰਦੀ ਤਾਂ ਪੈਸੇ ਬਾਹਲੇ ਮੰਗਣੇ ਸੀਗੇ।
ਲੈ ਲੈ
ਜਮਾ ਜਾਇਜ਼ ਜੀ ਡਿਮਾਂਡ ਆ, ਸਾਂਭ ਕੇ ਵੇਚਣੀ ਹੋਵੇ ਚਾਰ ਪੈਸੇ ਦੇਣ ਵਾਲੀ ਆ ਜੀ।
ਲੈ।
2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਹਾਂ ਨਹੀਂ, ਇਹ ਬਾਈ ਸੂਆ ਦਾ ਜਿਹੜਾ ਜਿਹੜਾ ਮਰਜ਼ੀ ਮੰਨ ਕੇ ਹਨਾ, ਤੇ ਅਗਲਾ ਜਿਹੜਾ ਮਰਜ਼ੀ ਮੰਨ ਲੇ।
ਠੀਕ ਆ ਜੀ। ਕਦੋਂ ਸੂਈ ਆ ਜੀ?
ਇਹ ਸੂਈ ਨੂੰ ਹੋ ਗਏ ਬਈ 2 ਦਿਨ।
ਬੱਚਾ ਕੀ ਆ ਜੀ?
ਅੱਛੀ ਹੈ ਬਈ ਡੈਨਮਾਰਕਾ ਦੀ।
ਵੱਛੀ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ।
ਹਾਂ ਹਾਂ,
ਬਾਕੀ 2 ਦਿਨ ਸਮਾਂ ਹੋ ਗਿਆ ਸੂਈ ਨੂੰ, ਜੇਰ ਦੀ ਡਨ ਆ ਜੀ?
ਹਾਂਜੀ ਹਾਂਜੀ, ਓਕੇ ਜੀ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਬੋਲਾ ਹੋਊਗਾ ਜੀ 8-9 ਕਿਲੋ ਜੀ।
ਥਣਾਂ ਦੀ ਡਨ ਆ ਜੀ?
ਹਾਂਜੀ, ਓਕੇ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਹੈ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ।
ਹਾਂ,
2 ਦਿਨ ਸਮਾਂ ਹੋ ਗਿਆ। ਬੱਚਾ ਬਹੁਤ ਟੌਪ ਦਾ ਜੀ, ਮਗਰ ਪਿੰਕ ਨੋਜ਼ ਵਾਲੀ ਵੱਛੀ ਆ ਜੀ, ਚੈੱਕ ਕਰ ਲਓ ਜੀ, ਕੁਆਲਿਟੀ ਬਹੁਤ ਆ ਜੀ। 8 ਤੋਂ 9 ਕਿਲੋ ਬੋਲਾ ਨੈਟ ਰੈਡੀ ਆ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ। ਸੂਏ ਸਵਾਏ ਪਸ਼ੂ ਦੀ ਵੀਰੇ ਮਿਲਕਿੰਗ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਸੀਂ ਥੱਬਾ ਰੁਪਈਆਂ ਦਾ ਲਾਉਣਾ ਹੁੰਦਾ ਜੀ। ਸੂਇਆ ਸਵਾਇਆ ਪਸ਼ੂ ਫਾਇਦਾ ਹੁੰਦਾ ਵੀਰੇ, ਚੋ ਆਪਦਾ 2 ਟਾਈਮ, 4 ਟਾਈਮ ਚੋ ਕੇ ਲੈ ਜਾਓ। 8 ਤੋਂ 9 ਕਿਲੋ ਬੋਲਾ ਨੈਟ ਰੈਡੀ ਆ, ਬੱਚਾ ਮਗਰ ਵੱਛੀ ਮਿਲ ਜਾਣੀ ਆ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਤਾਂ ਕਰਕੇ ਥੋੜੀ ਜਿਹੀ ਲਿੱਸੀ ਆ। ਤੇ ਡਿਮਾਂਡ ਵੀਰੇ ਦੀ ਜਮਾ ਲੈਣ ਦੇਣ ਵਾਲੀ?
ਇਹ ਡਿਮਾਂਡ ਤਾਂ ਬਾਈ ਇਹ ਹੋਰ ਕੋਲੇ ਹੁੰਦੀ ਆ, ਮੰਨ ਕੇ ਚੱਲ ਵੀ ਲੈ 40 ਕਰਦਾ, 45।
ਠੀਕ ਆ ਜੀ।
ਆਪਾਂ ਰੁਪਈਆ ਪੂਰਾ 30,000 ਚੋਂ 100 ਰੁਪਏ ਦੀ ਛੋੜ ਹੀ ਹੋਣੀ ਆ।
ਕਿੰਨੇ ਚ ਜੀ?
ਤੇ ਫਿਰ ਪੂਰੇ 30,000 ਚੋਂ।
33 ਚ?
ਤੇ 30 ਚੋਂ।
30 ਚ, ਠੀਕ ਆ ਜੀ।
ਹਾਂ, 100 ਰੁਪਏ ਕਰੀ ਛੋੜ ਹੀ ਹੋਣੀ ਹੈ।
ਠੀਕ ਆ ਜੀ, 30,000 ਰੁਪਏ ਚ ਛੋੜ ਹੀ ਹੋਣੀ ਆ।
ਹਾਂ, ਤੇ ਮੁੱਲ
30,000 ਚ ਵੀਰੇ ਵੈੜ ਦਿੰਦਾ ਵੀ ਕੋਈ ਨਹੀਂ ਆ।
ਤੇ ਸੀਲ ਠੰਡੀ ਫੁੱਲ ਆ। ਤੇ ਆਹ ਵਿਖਾ ਦੇ ਆਪਾਂ ਦੂਜਾ ਤੇ ਆਰਮ ਆਰ ਕੇ ਵਿਖਾ ਦਿੰਦੇ।
ਤੇ ਮਗਰ ਬੱਚਾ ਹੋਰ ਵੀਰੇ 6 ਮਹੀਨਿਆਂ ਨੂੰ ਵੱਛੀ 10-15 ਹਜ਼ਾਰ ਦੀ ਹੈਗੀ ਆ। ਧਾਰਾ ਮਾਰ ਕੇ ਬਾਈ ਕਹਿੰਦਾ ਚੈੱਕ ਕਰਾ ਦਿੰਨੇ ਆ।
ਲੈ
ਲਓ ਜੀ, ਓਕੇ ਵੀਰੇ, ਮੂਹਰਲਿਆਂ ਚ ਵੀ ਮਾਰਦੀ। ਬਾਕੀ ਵੀਰੇ ਆਪਦਾ ਮਿਲਕਿੰਗ ਕਰਕੇ ਲੈ ਜਾਓ ਜੀ।
ਲੈ ਲੈ।
ਓਕੇ ਵੀਰੇ, ਡਨ ਆ ਜੀ। ਬੱਚਾ ਬੜਾ ਟੌਪ ਦਾ, ਬੱਚਾ ਦਿਖਾ ਦਈਏ। 30,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਚੈੱਕ ਕਰੋ ਬੱਚੇ ਦੀ ਕੁਆਲਿਟੀ, ਡੈਨਮਾਰਕਾ ਦੇ ਸੀਮਨ ਦੀ।
ਅੱਛੀ ਬਾਈ ਡੈਨਮਾਰਕਾ ਦੀ ਆ।
ਬਾਕੀ ਵੀਰੇ ਮੂੰਹ ਹੀ ਬੋਲਦਾ, ਬੱਚਾ ਚੰਗਾ ਜੀ, ਜਿਹਨੂੰ ਨਗ ਪਸੰਦ ਆਊਗਾ।
ਜੇ ਮੰਨ ਕੇ ਚੱਲ ਵੀ ਕੋਈ ਮੰਨ ਇਹ ਨਹੀਂ ਲਿਜਾਣੀ 6, ਦੂਜਾ 6000 ਦੀ ਮੈਂ ਲਊਂਗਾ।
6000 ਦੀ ਕੱਟ ਲਓ।
ਹਾਂ, 6000 ਦੀ ਮੈਂ ਕੱਟ ਲੂੰਗਾ।
ਬੱਚੀ ਚੰਗੀ ਆ ਬਾਈ, 6000 ਦੀ ਅੱਜ ਹੀ ਬਾਈ ਕਹਿੰਦਾ ਮੈਂ ਕੱਟ ਲੂੰਗਾ।
ਹਾਂ, ਅੱਜ ਮੈਂ 6000 ਦੀ।
ਤੇ ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।